ਗਾਇਜ਼, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕਮ। ਅੱਜ ਤੁਹਾਨੂੰ ਆਪਾਂ ਨਵੀਂ ਵੀਡੀਓ, ਨਵਾਂ ਵਲੌਗ ਦਿਖਾਣੇ ਆ ਤੇ ਅਸੀਂ ਅੱਜ ਕੋਈ ਵੀ ਡਿਸਾਈਡ ਨਹੀਂ ਕਰ ਸਕੇ ਵੀ ਅੱਜ ਕਿੱਥੇ ਜਾਈਏ ਤੇ ਸਾਰਾ ਦਿਨ ਅੱਜ ਕੱਲ ਦੇ ਹੀ ਸੋਚਦੇ ਆ।
ਬਾਰਿਸ਼ ਵੀ ਹੋ ਰਹੀ ਹੈ।
ਸੋਚਦੇ ਸੋਚਦੇ ਸਾਡਾ ਦਿਮਾਗ ਵੀ ਸੁੰਨ ਹੋ ਚੁੱਕਿਆ ਵੀ ਜਾਈਏ ਕਿੱਥੇ, ਕੀ ਐਕਸਪਲੋਰ ਕਰੀਏ ਤੇ ਡਿਸਾਈਡ ਪਾ ਹੀ ਨਹੀਂ ਸਕੇ। ਫਿਰ ਅਸੀਂ ਸੋਚਿਆ ਵੀ ਚਲੋ ਆਪਾਂ ਅੱਜ ਘਰ ਹੀ ਵੀਡੀਓ ਬਣਾ ਲੈਂਦੇ ਆ। ਘਰ ਦੇ ਵਿੱਚ ਅਸੀਂ, ਮੈਂ ਤੇ ਮੇਰੀ ਵਾਈਫ ਦੋਨੋਂ ਹੀ ਆ ਤੇ ਬੇਟਾ, ਬੱਚੇ ਤੇ ਆਪਣੇ ਨੂੰਹ, ਉਹ ਆਪਣੇ ਪੇਕੇ ਗਈ ਆ ਨੂੰਹ, ਨਾਲ ਹੀ ਬੇਟਾ ਵੀ ਆਪਣੇ ਸਹੁਰਿਆਂ ਨੂੰ ਨਾਲ ਹੀ ਗਿਆ ਹੋਇਆ ਤੇ ਪੋਤਾ ਕਹਿੰਦਾ ਮੈਂ ਨਾਨਕੇ ਜਾਣਾ ਹੈਗਾ, ਕਿਉਂਕਿ ਕੱਲ ਸੈਚਰਡੇ ਸੀ, ਅੱਜ ਸੰਡੇ ਆ। ਉਹ ਆਪਣਾ ਇੰਜੋਏ ਕਰਦੇ ਫਿਰਦੇ ਨੇ ਆਪਦੇ ਨਾਨਕਿਆਂ ਦੇ ਵਿੱਚ ਪੋਤਾ ਤੇ ਅਸੀਂ ਸੋਚਦੇ ਹਾਂ ਵੀ ਚਲੋ ਘਰੇ ਬੈਠ ਕੇ ਹੀ ਸਹੀ, ਕਿਉਂਕਿ ਅੱਜ ਮੀਂਹ ਸਵੇਰ ਤੋਂ ਹੀ ਪੈ ਰਿਹਾ। ਪਹਿਲਾਂ ਮੌਸਮ ਖਰਾਬ ਸੀਗਾ ਸਵੇਰੇ ਤੇ ਅੱਜ ਤੁਹਾਨੂੰ ਮੈਂ ਦਿਖਾਉਣਾ ਹੈਗਾ ਵੀ ਮੀਂਹ ਕਿਸ ਤਰ੍ਹਾਂ ਦਾ ਪੈ ਰਿਹਾ ਹੋ ਰਹੀ ਆ। ਦੇਖੋ, ਦੇਖ ਸਕਦੇ ਹੋ, ਸਵੇਰ ਦੀ ਬਾਰਿਸ਼ ਹਲਕੀ ਹਲਕੀ ਪਈ ਜਾਂਦੀ ਆ ਤੇ ਇਸੇ ਕਰਕੇ ਅਸੀਂ ਅੱਜ ਘਰ ਦੇ ਵਿੱਚ ਹੀ ਇੰਜੋਏ ਕਰਦੇ ਪਏ ਆ। ਦੇਖੋ, ਬਾਰਿਸ਼ ਚੱਲ ਰਹੀ ਆ। ਦੇਖੋ ਬੂੰਦਾ, ਹੁਣ ਪਹਿਲਾਂ ਤਾਂ ਬੂੰਦਾਬਾਂਦੀ ਜੀ ਹੋ ਰਹੀ ਸੀਗੀ, ਹੁਣ ਕਾਫੀ ਮੀਂਹ ਆ ਰਿਹਾ। ਦੇਖੋ, ਕਰਦੇ ਆ ਜੀ ਆਪਾਂ ਇੰਜੋਏ। ਦੇਖਾਂਗੇ ਬਾਰਿਸ਼ ਹਟਣ ਤੋਂ ਬਾਅਦ ਆਪਾਂ ਕਿਤੇ ਨਾ ਕਿਤੇ ਚੱਲਦੇ ਆਂ। ਫਿਰ ਅੱਜ ਤੁਹਾਨੂੰ ਨਵੀਂ ਜਗ੍ਹਾ ਐਕਸਪਲੋਰ ਕਰਾਂਗੇ ਤੇ ਮੈਂ ਤੁਹਾਨੂੰ ਕੁਛ ਥੋੜਾ ਜਿਹਾ, ਆਹ ਦੇਖੋ ਜੀ, ਇਹ ਅਸੀਂ ਸ਼ਿਮਲੇ ਗਏ ਸੀਗੇ।
ਤੇਰੀ ਪੜਾਉਣ ਲੱਗ ਗਈ, ਕਹਿੰਦੇ
ਇਹ ਅਸੀਂ ਸ਼ਿਮਲਾ ਜਾ ਕੇ
ਫਿਰ ਉਹ ਲੱਭਦੇ ਨੇ।
ਇਹ ਫੋਟੋਆਂ ਖਿਚਵਾਈਆਂ ਸੀਗੀਆਂ।
ਸਾਰਿਆਂ ਨੂੰ ਥੋੜਾ ਜਿਹਾ ਕਰ ਜਾ
ਆਹ ਸਾਡਾ ਪੋਤਾ ਮੋਟਰਸਾਈਕਲ ਤੇ ਬੈਠਾ ਹੈਗਾ। ਇਹਨੂੰ ਦੇਖ ਦੇਖ ਕੇ ਇਹਦੇ ਛਿੱਤਰ ਮਾਰੀ ਜਾਂਦਾ ਰਹਿੰਦਾ ਰੋਜ਼। ਇਹ ਕਹਿੰਦਾ ਦੂਜਾ ਕੋਈ ਨਿਆਣਾ ਹੈਗਾ, ਦੂਜਾ ਕਾਕਾ, ਤੁਸੀਂ ਇਹਦੇ ਨਾਲ ਇੰਜੋਏ ਕਰਦੇ ਰਹਿੰਦੇ ਹੋ। ਤੇ ਅਸੀਂ ਵੀ ਛੇੜਦੇ ਰਹੀਦਾ ਉਹਨੂੰ ਵੀ ਇਹ ਇਹ ਸਾਡਾ ਪੋਤਾ ਹੈਗਾ। ਉਹ ਕਹਿੰਦਾ ਨਹੀਂ ਨਹੀਂ, ਇਹ ਨਹੀਂ ਹੈਗਾ ਤੁਹਾਡਾ ਪੋਤਾ, ਮੈਂ ਤੁਹਾਡਾ ਪੋਤਾ। ਤੇ ਇਹਦੇ ਜਦੋਂ ਜੀ ਕਰਦਾ ਉਹਦਾ ਚੱਕ ਚੱਕ ਕੇ ਇਹਦੇ ਜੁੱਤੀਆਂ ਮਾਰਦਾ ਰਹਿੰਦਾ। ਆਹ ਦੇਖੋ,
ਜਾਊਗੀ ਤਾਂ ਇਹ ਜਾਊਗੀ ਆਪਣੇ ਘਰ ਦਾ। ਮੈਂ ਇਸ ਗੱਲ ਤੋਂ ਕੀ ਲੈਣਾ, ਹੁਣ ਮੈਂ ਆ ਗਈ।
ਬੈਠੇ ਕੱਲ੍ਹ ਦੇ ਦੇਖੋ ਸੀਰੀਅਲ ਦੇਖੀ ਜਾਂਦੇ ਹਾਂ ਅਸੀਂ,
ਫੇਰ ਕਿ ਬਣਾਉ।
ਅਲੱਗ-ਅਲੱਗ ਵੈਬ ਵੈਬ ਸੀਰੀਅਲ ਚੱਲਦੇ ਪਏ ਨੇ, ਦੇਖੀ ਜਾਈਦਾ।
ਮੇਰੀ ਭੂਆ ਗਈ।
ਆਹ ਦੇਖ ਸਕਦੇ ਹੋ ਜੀ, ਅੱਜ ਆਪਾਂ ਕੇਲਿਆਂ ਦਾ ਸ਼ੇਕ ਬਣਾ ਕੇ ਪੀਵਾਂਗੇ। ਤਿਆਰੀ ਕਰ ਰਹੇ ਨੇ ਮੈਡਮ, ਦਿਖਾਣੇ ਆ ਤੁਹਾਨੂੰ ਕੇਲਿਆਂ ਦਾ ਸ਼ੇਕ ਬਣਾ ਕੇ। ਚੱਲਦੇ ਹਾਂ ਆਪਾਂ, ਦਿਖਾਣੇ ਆ ਤੁਹਾਨੂੰ। ਕੇਲੇ ਕੱਟ ਦਿੱਤੇ ਨੇ ਜੀ
ਕੀ ਗੱਲ ਹੈ, ਕੰਮੋਂ ਇੱਥੇ ਪਿਆ ਕੀ ਹੈ?
ਤੇ ਕਰਦੇ ਹਾਂ ਹੁਣ ਆਪਾਂ ਇਹਨੂੰ ਗ੍ਰਾਈਂਡ। ਆ ਜੀ ਮੇਰੇ ਛੋਟੇ ਬੇਟੇ ਦਾ ਰੂਮ ਆ। ਅਸੀਂ ਅਲੱਗ-ਅਲੱਗ ਟੂਰ ਕੀਤੇ ਸੀਗੇ। ਹੁਣ ਇਹ ਸਾਊਦੀ ਚ ਹੈਗਾ, ਹੋਟਲ ਮੈਨੇਜਮੈਂਟ ਕਰਕੇ ਗਿਆ, ਹੋਟਲ ਦੇ ਵਿੱਚ ਕੰਮ ਕਰਦਾ ਪਿਆ ਇਹ। ਇੱਥੇ ਕਾਫੀ ਖਲਾਰਾ ਜਿਹਾ ਪਿਆ ਹੈਗਾ ਹੁਣ ਰੂਮ ਦੇ ਵਿੱਚ। ਆਹ ਦੇਖੋ ਜੀ ਸ਼ੇਕ, ਮੈਂ ਆਪਣੇ ਬਨਾਨਾ ਸ਼ੇਕ ਬਣ ਲੱਗਿਆ ਹੈਗਾ। ਗ੍ਰਾਈਂਡਰ ਦੇ ਵਿੱਚ ਜੱਗ 'ਚ ਪਾ ਦਿੱਤੇ ਨੇ ਬਨਾਨਾ ਕੱਟ ਕੇ, ਤੇ ਤਿਆਰੀ ਦੇ ਵਿੱਚ ਹੀ ਆ ਜੀ ਗ੍ਰਾਈਂਡ ਹੋਣ ਦੇ ਵਿੱਚ। ਦਿਖਾਉਂਦੇ ਆ ਤੁਹਾਨੂੰ। ਇਹਦੇ ਵਿੱਚ ਬਾਕੀ ਦਾ ਜੋ ਮਟੀਰੀਅਲ ਪੈਣ ਵਾਲਾ ਉਹ ਪਾਉਂਦੇ ਨੇ, ਦੁੱਧ ਵਗੈਰਾ ਪਾਉਣਗੇ ਇਹਦੇ ਵਿੱਚ। ਬਾਕੀ ਤੁਸੀਂ ਚੀਨੀ ਪਾਉਣੀ, ਚੀਨੀ ਵੀ ਪਾ ਸਕਦੇ ਹੋ, ਪਰ ਆਪਣੇ ਬਨਾਨਾ ਹੁੰਦਾ ਹੀ ਪੂਰਾ ਮਿੱਠਾ ਸਵੀਟਸ, ਇਸ ਲਈ ਤੁਸੀਂ ਉਹ ਤੁਹਾਡੀ ਆਪਸ਼ਨ ਆ ਜੇ ਬਨਾਨਾ ਸ਼ੇਕ ਬਣਾਉਣਾ ਮਿੱਠਾ ਪਾ ਕੇ, ਤੇ ਨਹੀਂ ਤਾਂ ਤੁਸੀਂ ਵਿਦਆਊਟ ਮਿੱਠੇ ਤੋਂ, ਵਿਦਆਊਟ ਚੀਨੀ ਤੋਂ ਬਿਨਾਂ ਵੀ ਤੁਸੀਂ ਬਨਾਨਾ ਸ਼ੇਕ ਬਣਾ ਸਕਦੇ ਹੋ। ਦਿਖਾਣੇ ਆ ਤੁਹਾਨੂੰ ਆਪਾਂ। ਆਹ ਦੇਖੋ ਜੀ,
ਇੱਕ ਗਲਾਸ ਪਾਵਾਂਗੇ ਆਪਾਂ ਇਹ ਚ ਦੁੱਧ।
ਹੁਣ ਇਹਦੇ ਵਿੱਚ ਦੁੱਧ ਪਾਇਆ ਗਿਆ ਜੀ ਵਿੱਚ ਇਹਦੇ, ਤੇ ਹੁਣ ਦੁਬਾਰੇ ਫੇਰ ਗ੍ਰਾਈਂਡ। ਇਹ ਹੋ ਗਿਆ ਜੀ ਬਨਾਨਾ ਸ਼ੇਕ ਤਿਆਰ, ਦੇਖ ਸਕਦੇ ਹੋ ਤੁਸੀਂ।
ਆਓ ਤੇ ਪੀਓ। ਲਓ ਜੀ।
ਇਹ ਤਿਆਰ ਹੋ ਗਿਆ ਜੀ ਬਨਾਨਾ ਸ਼ੇਕ, ਆਪਾਂ ਪੀਂਦੇ ਹਾਂ ਹੁਣ। ਬਾਰਸ ਚਾਲੂ ਆ ਜੀ, ਦੇਖੋ।
ਤੇ ਤੁਹਾਨੂੰ ਆਪਾਂ ਐਪਲ ਸ਼ੇਕ ਵੀ ਬਣਾ ਕੇ ਦਿਖਾਉਂਦੇ ਆ, ਕਿਉਂਕਿ ਆਪਣੇ ਇੱਥੇ ਐਪਲ ਸ਼ੇਕ ਤਾਂ ਘੱਟ ਹੀ ਪੀਂਦੇ ਨੇ ਬਣਾ ਕੇ। ਤੇ ਤੁਹਾਨੂੰ ਦਿਖਾਉਂਦੇ ਆ ਐਪਲ ਸ਼ੇਕ। ਇਹ ਅਸੀਂ ਦੋ ਲਏ ਜੀ ਐਪਲ।
ਇਹਦੇ ਚ ਪਾਣੀ ਪਾਣਾ ਜੀ ਇੰਨਾ ਕਿ ਜਿੰਨੇ ਆਪਾਂ ਨੇ ਐਪਲ ਪਾਏ ਆ ਇਹ ਡੁੱਬ ਜਾਣ। ਜ਼ਿਆਦਾ ਜਿਹੜਾ ਗਾੜਾ ਆ ਜੂਸ ਉਹ ਪੀਤਾ ਨਹੀਂ ਜਾਂਦਾ। ਆਪਾਂ ਪਾਇਆ ਇਹਦੇ ਵਿੱਚ ਡੇਢ ਗਲਾਸ ਪਾਣੀ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਇਹਨੂੰ ਗ੍ਰਾਈਂਡ। ਦੇਖੋ ਨਾ ਚਲਾਇਆ ਹੋ ਗਿਆ, ਆਪਾਂ ਜਿਹੜੇ ਗ੍ਰਾਈਂਡ ਹੋ ਗਏ।
ਬੋਲ।
ਹੁਣ ਆਪਾਂ ਇਹਦੇ ਵਿੱਚ ਪਾਣਾ ਜੀ ਦੁੱਧ। ਦੁੱਧ ਚਾਹੇ ਤੁਸੀਂ ਘੱਟ ਪਾ ਸਕਦੇ ਹੋ, ਬਹੁਤ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਕਿ ਜ਼ਿਆਦਾ ਦੁੱਧ ਪਾਣਾ ਇਹਦੇ ਵਿੱਚ। ਦੁੱਧ ਜਿੰਨਾ ਤੁਹਾਡਾ ਮਤਲਬ ਮਨ ਕਰੇ ਉਨਾ ਪਾ ਸਕਦੇ ਹੋ। ਵੈਸੇ ਪੱਕਾ ਗਲਾਸ ਦੁੱਧ ਬਹੁਤ ਹੈ। ਲਓ ਜੀ, ਬਣ ਗਿਆ ਜੀ ਐਪਲ ਜੂਸ।
ਇਹ ਬਣ ਗਿਆ ਜੀ ਐਪਲ ਸ਼ੇਕ,
ਅੱਛਾ,
ਤਿਆਰ ਹੋ ਚੁੱਕਿਆ ਜੀ ਐਪਲ ਸ਼ੇਕ। ਆਪਣੇ ਇੱਥੇ ਪੰਜਾਬ ਦੇ ਵਿੱਚ ਤਾਂ ਇਹਨੂੰ ਘੱਟ ਹੀ ਐਪਲ ਸ਼ੇਕ ਬਣਾ ਕੇ ਪੀਂਦੇ ਨੇ।
ਖਾ ਲਿਆ ਜੀ ਤੁਹਾਨੂੰ। ਔਰ ਦੇਖੋ ਜੀ, ਜੂਸ ਦੀ ਕੰਸਿਸਟੈਂਸੀ
ਤੇ ਇਹ ਬੇਟੇ ਨੇ ਦੱਸਿਆ ਸੀਗਾ ਕਿ ਸਾਊਦੀ ਅਰਬ ਦੇ ਵਿੱਚ ਆਮ ਹੀ ਐਪਲ ਸ਼ੇਪ ਜਿਹੜਾ ਐਪਲ ਸ਼ੇਕ ਆ ਪੀਂਦੇ ਨੇ। ਤੇ ਦੇਖੋ ਜੀ, ਬਣ ਚੁੱਕਿਆ ਇਹ ਐਪਲ ਸ਼ੇਕ। ਜਿਹੜੇ ਐਪਲ ਨਹੀਂ ਖਾ ਸਕਦੇ ਤੇ ਉਹ ਐਪਲ ਸ਼ੇਕ ਬਣਾ ਕੇ ਪੀ ਸਕਦੇ ਨੇ, ਜਿਨ੍ਹਾਂ ਦੇ ਦੰਦ ਨਹੀਂ ਕੰਮ ਕਰਦੇ। ਬਜ਼ੁਰਗਾਂ ਨੂੰ ਤੁਸੀਂ ਐਪਲ ਸ਼ੇਕ ਬਣਾ ਕੇ ਦੇ ਸਕਦੇ ਹੋ। ਤੇ ਆਹ ਦੇਖੋ ਜੀ, ਐਪਲ ਸ਼ੇਕ ਬਣ ਚੁੱਕਿਆ।
ਬਹੁਤ ਟੇਸਟੀ ਹੈ।
ਇਹ 'ਚ ਮਿੱਠਾ ਪਾਉਣ ਦਾ ਵੀ ਮਿੱਠਾ ਵੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਮੈਂ ਚੀਨੀ ਨਹੀਂ
ਇਹ ਐਪਲਾਂ ਦਾ ਹੀ ਬਹੁਤ ਮਿੱਠਾ ਹੁੰਦਾ ਹੈ ਜੀ। ਤੇ ਤੁਸੀਂ ਇਹ ਸ਼ੇਕ ਇੱਦਾਂ ਬਣਾ ਕੇ ਬਜ਼ੁਰਗਾਂ ਨੂੰ ਦੇ ਸਕਦੇ ਹੋ।
ਠੀਕ ਹੈ।
ਜੇ ਕਿਸੇ ਨੇ ਆਪਸ਼ਨਲੀ ਜੇ ਮਿੱਠਾ ਪਾਉਣਾ ਵੀ ਆ ਤਾਂ ਉਹ ਮਿੱਠਾ ਪਾ ਵੀ ਸਕਦੇ ਨੇ, ਪਰ ਅਸੀਂ ਵਿਦਆਊਟ ਮਿੱਠੇ ਤੋਂ ਸ਼ੇਕ ਬਣਾਈਦਾ ਜੀ ਤੇ ਪੀਈਦਾ। ਬਾਰਿਸ਼ ਕਾਫੀ ਤੇਜ਼ ਹੋ ਗਈ।
ਆ ਦੇਖੋ ਜੀ ਰੰਗ।
ਆਨੰਦ ਲੈ ਰਹੇ ਹਾਂ ਜੀ ਅਸੀਂ ਮੀਂਹ ਦਾ।
ਉਹ ਦੇਖੋ ਲੱਗਦਾ ਚੱਲਦਾ।
ਹਾਂ, ਦੇਖੋ ਜੀ ਪਨਿਆਲਾ ਕਿਵੇਂ ਟਿਊਬਵੈੱਲ ਵਾਂਗੂ ਚੱਲਦਾ, ਦੇਖੋ ਇੰਨਾ ਤੇਜ਼ ਮੀਂਹ ਪੈ ਰਿਹਾ। ਲਓ ਜੀ, ਸਵੇਰ ਦਾ ਮੀਂਹ ਪਈ ਆ ਰਿਹਾ। ਦੇਖੋ ਹੁਣ ਇੱਥੇ ਘਰ ਦੇ ਸਾਹਮਣੇ ਆ ਨਦੀ ਵੀ ਵਗਣ ਲੱਗ ਪਈ ਆ, ਦੇਖ ਸਕਦੇ ਹੋ ਤੁਸੀਂ। ਫੋਨ ਆਇਆ ਮੋਹਿਤ ਹੁਣਾਂ ਦਾ, ਬੇਟੇ ਮੇਰੇ ਦਾ, ਵੀ ਅਸੀਂ ਆ ਰਹੇ ਹਾਂ ਜੀ, ਪਹੁੰਚਣ ਵਾਲੇ ਹਾਂ ਘਰ। ਪੋਤਾ ਵੀ ਆ ਰਿਹਾ ਨਾਲ ਉਹਨਾਂ ਦੇ। ਸਵੇਰ ਦੇ ਗਏ ਹੋਏ ਸੀਗੇ ਤੇ ਸ਼ਾਮ ਦੇ ਲਗਭਗ ਹੁਣ ਛੇ ਵੱਜਣ ਵਾਲੇ ਨੇ। ਤੇ ਸਵੇਰ ਦਾ ਮੀਂਹ ਪੈਂਦੇ ਪੈਂਦੇ ਤੁਸੀਂ ਦੇਖ ਸਕਦੇ ਹੋ, ਦੇਖੋ ਨਦੀ ਉਹ ਵਗਣ ਲੱਗ ਪਈ ਆ, ਉਹ ਤੋਂ ਤੱਕ ਦੇਖ ਸਕਦੇ ਹੋ ਤੁਸੀਂ।
ਆ ਗਏ ਮੇਰੇ ਬੱਚੇ।
ਲੱਗਦਾ ਮੈਨੂੰ ਗੱਡੀ ਆ ਰਹੀ ਆ, ਉਹ ਸਾਹਮਣੇ ਦੇਖੋ ਪੋਤਾ ਸ਼੍ਰੀ ਜੀ ਆ ਰਹੇ ਨੇ।
ਬੱਚਿਆਂ ਨਾਲੋਂ ਪੋਤੇ ਦਾ ਚਾਅ ਜ਼ਿਆਦਾ।
ਬਿਲਕੁਲ। ਦੇਖ ਸਕਦੇ ਹੋ ਤੁਸੀਂ।
ਪੋਤੇ ਬਿਨਾਂ ਤਾਂ ਰੌਣਕ ਹੀ ਹੈ ਨਹੀਂ ਸੀ। ਉਹ ਵੀ ਏਦਾਂ ਕਰਦਾ।
ਆ ਗਿਆ ਦੇਖੋ, ਬੱਲੇ ਇਧਰੋਂ ਵਾਪਸੀ ਮੋੜ ਕੇ ਲੈ ਕੇ ਆਊਗਾ ਗੱਡੀ ਜੀ।
ਹਾਂਜੀ, ਪੋਤਾ ਜੀ ਆ ਗਏ। ਖੁਸ਼ ਹੋ? ਸਵੇਰ ਦਾ ਜੀਅ ਨਹੀਂ ਲੱਗਣ ਡਿਆ।
ਹਾਂਜੀ ਹਾਂ, ਸਵੇਰ ਦਾ ਤਾਂ ਜੀ ਨਹੀਂ ਲੱਗਦਾ ਪਿਆ ਸੀ ਅੱਜ ਨਾ। ਤੇ ਦੇਖੋ ਤੁਸੀਂ ਮੀਂਹ ਦਾ ਆਨੰਦ ਲਓ।
ਆ ਚਾਚਾ ਜੀ ਫੋਟੋ ਦਿਖਾਓ। ਸਾਡੇ ਚਾਚਾ ਜੀ ਜਾ ਰਹੇ ਨੇ।
Welcome.
ਠਹਿਰੋ ਠਹਿਰੋ ਠਹਿਰੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਆ ਜਾ ਵੀ ਉਤਰਿਆ ਰਾਜੀ ਰੋ। ਖੜ ਜਾ ਓਏ, ਖੜ ਜਾ, ਰੁਕ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਆਹਾ,
ਪੈਰਾਂ ਤੇ ਰਾਜੀ ਰਹੋ ਬੇਟੇ।
ਹਾਂ ਬਈ, ਕਿੱਦਾਂ ਫਿਰ?
ਠੀਕ ਆ।
ਨਾਨਕਿਆਂ ਦੇ ਕਿਵੇਂ ਰਿਹਾ?
ਵਧੀਆ।
ਠੀਕ ਰਿਹਾ? ਕੀ ਖਾਧਾ ਫਿਰ?
ਧਿਆਨ ਨਾਲ ਫਿਰ ਹੋ ਜਾਣਾ।
ਪਕੌੜੇ।
ਅੱਛਾ, ਹੋਰ?
ਲੈ ਪਕੌੜੇ ਖਾ ਕੇ ਆਇਆ?
ਕਿੰਡਰ।
ਫਿੰਗਰ ਖਾ ਕੇ ਆਇਆ?
ਅੱਛਾ,
ਅੱਛਾ, ਆਜੋ ਬੇਟਾ।
ਠੀਕ ਠਾਕ ਆ। ਅੱਛਾ ਜੀ, ਮਜ਼ਾ ਲਿਆ ਫਿਰ ਪੂਰਾ ਹੈ।
ਹਾਂਜੀ।
ਨਾਨਕਿਆਂ ਨੇ ਪੂਰੀ ਸੇਵਾ ਕੀਤੀ, ਕੁੱਟਿਆ ਵੀ।
ਇੱਧਰ ਵੀ ਦੇਖੋ ਵੀ ਪਾਣੀ ਪਾਣੀ ਕਿੱਦਾਂ ਉਤਰਨਾ ਪੈਂਦਾ, ਇੱਧਰ ਵੀ ਦਿਖਾਓ ਮਾੜਾ ਜਿਹਾ।
ਉਹ ਬੱਲੇ,
ਪਾਣੀ ਜੋ ਫਿਰ ਉਤਰਨਾ ਪੈਂਦਾ।
ਆ ਦੇਖ ਲਓ।
ਹੋਰ ਨਮਸਤੇ ਜੀ।
ਨਮਸਤੇ।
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 ਠੀਕ ਹੈ, ਚੱਕੋ ਪੀੜੀ।
ਹਾਂ, ਪੀੜ੍ਹੀ ਚੱਕਣੀ ਹੈ ਅਸੀਂ ਤੇ ਦੁਬਾਰਾ
ਹੋਰ ਹੁਣ ਜੇ ਤੁਸੀਂ ਆਏ ਹੋ ਤਾਂ ਪੀੜੀ ਤੁਸੀਂ ਚੱਕਣੀ।
ਆ ਪੀੜ੍ਹੀ ਰੱਖ ਕੇ ਅੰਦਰ ਆਉਣਾ ਪਿਆ ਜੀ, ਕਿਉਂਕਿ
ਦੁਬਾਰਾ ਜਾਣਾ ਪਊਗਾ ਫਿਰ।
ਜਿਹੜਾ ਸਾਈਡ ਤੇ ਲਾਉਣੀ ਸੀ ਗੱਡੀ।
ਦੇਖੋ
ਬਸ ਕੋਈ ਗੱਲ ਨਹੀਂ।
ਤੇ ਆ ਦੇਖੋ ਨਦੀ ਵਗਦੀ ਪਈ ਆ ਸਵੇਰ ਦੇ ਮੀਂਹ ਕਰਕੇ।
ਇਹ ਜਗ੍ਹਾ ਸਪੇਸ ਘੱਟ ਹੈ ਬੇਟਾ, ਦੋਨੋਂ ਪਾਸੇ ਗੱਡੀਆਂ ਖੜੀਆਂ।
ਹਾਂਜੀ, ਆਪਾਂ ਅੱਜ ਦਾ ਵਲੌਗ ਸਮਾਪਤ ਕਰਦੇ ਹਾਂ ਜੀ, ਕਿਉਂਕਿ ਅੱਜ ਜਾਣ ਦੀ ਸੰਭਾਵਨਾ ਸੀ ਪਹਿਲਾਂ ਬਾਹਰ, ਤੇ ਮੀਂਹ ਕਰਕੇ ਆਪਾਂ ਅੱਜ ਜਾ ਨਹੀਂ ਸਕੇ।
ਅੱਧਾ ਫਿਰ।
ਤੇ ਦਿਖਾਣੇ ਆ ਤੁਹਾਨੂੰ ਆਪਾਂ ਕੱਲ ਨੂੰ ਨਵਾਂ ਦਿਨ ਨਵੀਂ ਵੀਡੀਓ ਦੇ ਨਾਲ। ਚੱਲਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਸਮਾਪਤ ਕਰਦੇ ਹਾਂ ਇੱਥੇ ਹੀ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ, ਗੁੱਡ ਬਾਏ।